ਹੁਣ ਚਿਰਾਂ ਤੋਂ ਸਤਨਾਮ ਵਾਹਿਗੁਰੂ ਦਾ ਹੀ ਜਾਪ ਕਰਦੇ ਆ ਰਹੇ ਹਾਂ, ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਆ ਰਹੇ ਹਾਂ ਜਾਂ ਪਹਿਲੀ ਪੌੜੀ ਦਾ ਜਾਪ ਕਰਦੇ ਆ ਰਹੇ ਹਾਂ, ਮਾਲਾ ਫੇਰਦੇ ਆ ਰਹੇ ਹਾਂ। ਜੇ ਅੱਜ ਆਪਾਂ ਭੇਜ ਦਈਏ ਸਵਾਸ ਗ੍ਰਾਸ ਸਿਮਰਨ ਕਰੋ, ਸਿਮਰਨ ਕਰਕੇ ਮਨ ਨੂੰ ਸਹਿਜ ਵਿੱਚ ਲਿਜਾ ਕੇ ਸੁੰਨ ਚ ਬਿਠਾਓ, ਮੰਨਦੇ ਹੀ ਨਹੀਂ ਅਗਲਾ। ਉਹ ਆਂਹਦੇ ਇਹ ਕੀ ਹੋਇਆ, ਵਾਹ ਗੁਰੂ ਵਾਹ ਗੁਰੂ, ਇਹ ਕੀ ਹੋਇਆ? ਅਸਲ ਜਾਪ ਤਾਂ ਹੈ ਵੀ ਸਤਨਾਮ ਵਾਹਿਗੁਰੂ ਸਤਨਾਮ, ਕਿਉਂ ਜੋ ਉਹ ਦ੍ਰਿੜ ਕੀਤਾ ਹੋਇਆ, ਇਹ ਸਤੋਗੁਣ ਆ। ਆਪਾਂ ਗੁਰਬਾਣੀ ਨਹੀਂ ਵਿਚਾਰੀ, ਜਿਵੇਂ ਸਾਨੂੰ ਕਿਸੇ ਦੱਸ ਦਿੱਤਾ ਆਪਾਂ ਕਰ ਲਿਆ, ਸਤ ਕਰਕੇ ਮੰਨਿਆ। ਤੇ ਜੇ ਪੁੱਛੀਏ ਵੀ ਤੁਸੀਂ ਜਾਪ ਕਰਦੇ ਆ, ਅੰਦਰੋਂ ਅਨਹਦ ਬਾਣੀ, ਕੋਈ ਅੰਮ੍ਰਿਤ ਰਸ, ਕੋਈ ਅਨੁਭਵ ਹੈ, ਕੋਈ ਮਾਲਕ ਦੀਆਂ ਕੋਈ ਖੁਸ਼ਬੂਆਂ, ਕੋਈ ਆਨੰਦ, ਕੋਈ ਸੱਚ, ਉਹ ਨਹੀਂ ਹੈ ਸਾਡੇ। ਫਿਰ ਤੁਸੀਂ ਕਰਦੇ ਵੀ ਜਾਪ ਵੀ ਕਰਦੇ ਆ, ਬਾਣੀ ਵੀ ਪੜ੍ਹਦੇ ਆ, ਗੁਰਦੁਆਰਾ ਸਾਹਿਬ ਵੀ ਆਉਂਦੇ ਤੁਸੀਂ, ਫਿਰ ਅਨੁਭਵ ਕਿਉਂ ਨਹੀਂ ਬਣਿਆ? ਕਿੰਨੇ ਸਾਲ ਹੋ ਗਏ? ਆਂਹਦੇ 20-20 30-30 ਸਾਲ ਹੋ ਗਏ, 40-40 ਸਾਲ ਹੋ ਗਏ ਸਾਨੂੰ, ਸਾਨੂੰ ਕਿਹੜਾ ਕੋਈ ਪਤਾ ਨਹੀਂਗਾ। ਤੇ ਫਿਰ ਸਾਨੂੰ ਆਖਿਆ ਵੀ ਤੁਸੀਂ ਕਿਹੜੀ ਸਟੇਜ ਤੇ ਵਿਚਰਦੇ ਹੋ? ਹੋ ਸਕਦਾ ਕੋਈ ਗੁਰਮੁਖ ਸਵਾਸ ਗ੍ਰਾਸ ਜਿਹੜਾ ਆਪਾਂ ਕਰਦੇ ਹਾਂ, ਸਵਾਸ ਗ੍ਰਾਸ ਤੋਂ ਭਾਵ ਹੈ ਇੱਕ ਸਾਹ ਅੰਦਰ ਜਾਂਦਾ ਇਹਨੂੰ ਸਾਸ ਕਹਿਤਾ, ਇੱਕ ਸਾਹ ਬਾਹਰ ਨੂੰ ਆਉਂਦਾ ਇਹਨੂੰ ਗ੍ਰਾਸ ਕਹਿਤਾ। ਸਵਾਸ ਗ੍ਰਾਸ ਬੋਲ ਕੇ ਜਪਣਾ, ਵਾਹ ਗੁਰੂ। ਹੁਣ ਇਹਦੇ 'ਚ ਵੀ ਅੰਤਰ ਆ ਜਾਂਦਾ ਹੈ, ਕਿਉਂਕਿ ਨਵੀਂ ਸੰਗਤ ਹੁੰਦੀ ਉਹ ਆਂਹਦੀ ਤੁਸੀਂ ਵਾਹੇ ਕਿਉਂ ਨਹੀਂ ਕਹਿੰਦੇ, ਵਾਹ ਕਿਉਂ ਕਹਿੰਦੇ ਹੋ? ਇਹ ਵੀ ਅੰਤਰ ਆ ਜਾਂਦਾ ਤੇ ਪੁੱਛਣਾ ਵੀ ਚਾਹੀਦਾ, ਪੁੱਛਣ ਦਾ ਹੱਕ ਵੀ ਹੈ। ਪਹਿਲੀ ਗੱਲ ਤਾਂ ਪੂਰੀ ਬਾਣੀ ਆਪਾਂ ਪੜ੍ਹ ਲਈਏ, ਉਹਦੇ ਵਿੱਚ ਕਿਤੇ ਵੀ ਸਤਨਾਮ ਵਾਹਿਗੁਰੂ ਇਕੱਠਾ ਲਿਖਿਆ ਨਹੀਂ ਆਉਂਦਾ। ਪੂਰੀ ਬਾਣੀ ਵਿੱਚ 1430 ਅੰਗਾਂ ਵਿੱਚ ਜੇ ਦਸਮ ਦੀ ਬਾਣੀ ਲੈ ਲਈਏ, ਇਹ ਵੀ ਸਤਨਾਮ ਵਾਹਿਗੁਰੂ ਇਕੱਠਾ ਨਹੀਂ ਆਉਂਦਾ। ਗੁਰਬਾਣੀ ਗੁਰੂ ਦੇ ਵਿੱਚ ਵਾਹਿਗੁਰੂ ਆਉਂਦਾ ਹੈ, ਕਰੀਬਨ 16 ਵਾਰ ਵਾਹਿਗੁਰੂ ਸ਼ਬਦ ਆਇਆ, ਉਹਦੇ ਵਿੱਚੋਂ ਕਰੀਬਨ 6 ਵਾਰ, ਹੋ ਸਕਦਾ ਮੇਰੀ ਗਿਣਤੀ ਥੋੜੀ ਮੋਟੀ ਘੱਟ ਹੋਵੇ, ਵਾਹਿਗੁਰੂ ਆਇਆ ਤੇ ਬਾਕੀ ਦਾ ਵਾਹਿਗੁਰੂ ਆਇਆ। ਫਿਰ ਇਸ ਵਾਹਿਗੁਰੂ ਸ਼ਬਦ ਨੂੰ ਤੋੜ ਕੇ ਗੁਰਬਾਣੀ ਵਿੱਚ ਉਹ ਜਿਵੇਂ ਆਪਾਂ ਹੁਣ ਬੋਲਦੇ ਸੀ ਨਾ ਵਾਹ ਗੁਰੂ ਵਾਹ ਗੁਰੂ, ਆਪਾਂ ਸਾਰੀ ਖੋਲ ਕੇ ਵਿਚਾਰ ਕਰਾਂਗੇ, ਤੁਸੀਂ ਬੜੇ ਧਿਆਨ ਨਾਲ ਸੁਣਨਾ ਇਹਨੂੰ, ਇੰਨਾ ਪਰਪੱਕ ਹੋ ਜਾਏਗਾ। ਇੱਕ ਦੂ ਜੀਭੈ ਲੱਖ ਹੋਵੈ ਲੱਖ ਹੋਵੈ ਲੱਖ ਬੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਪੀਏ। ਜੀਭਾ ਦੁਆਰਾ ਇੱਕ ਵਾਰ ਜਪਾਂਗੇ ਤੇ ਲੱਖਾਂ ਰੋਮਾਂ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਵਾਹਿ ਇਹ ਨਿਕਲੂਗਾ। ਸਵਾਸ ਗ੍ਰਾਸ ਸਾਸ ਸਾਸ ਰੋਮ ਰੋਮ ਹੋ ਗਿਆ ਨਾ। ਹੁਣ ਗੱਲ ਆ ਗਈ ਵੀ ਵਾਹਿਗੁਰੂ ਕਿਉਂ ਹੈ, ਵਾਹਿਗੁਰੂ ਕਿਉਂ ਨਹੀਂ ਹੈ? ਵਾਹਿਗੁਰੂ ਵਾਹਿਗੁਰੂ ਐ ਵੀ ਜਪ ਸਕਦੇ ਆ? ਨਹੀਂ ਜਪ ਸਕਦੇ।
ਮਹਾਰਾਜ ਦੀ ਬਾਣੀ ਕਹਿੰਦੀ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਥ। ਸਵਾਸ ਤੇ ਗਰਾਸ ਵਿਧੀ ਨਾਲ ਕਰਨਾ, ਫਿਰ ਧੁਨ ਵਿੱਚ ਧਿਆਨ ਦੇ ਕੇ ਕਰਨਾ। ਇੱਕ ਤਾਂ ਜਿਹੜੀ ਪ੍ਰੋਨਾਂਸੀਏਸ਼ਨ ਦੇ ਮੁਤਾਬਕ ਆਪਾਂ ਚੱਲਾਂਗੇ ਤਾਂ ਉਹ ਵੀ ਬਿਲਕੁਲ ਇਹ ਬਣੂਗਾ ਕਿ ਵਾਹਿਗੁਰੂ ਵਾਹਿਗੁਰੂ। ਦੂਸਰਾ ਇਹਦਾ ਅਧਿਆਤਮ ਤੇ ਪ੍ਰੈਕਟੀਕਲ ਦੇ ਨਾਲ ਕੰਸਰਨ ਹੈ। ਜਦੋਂ ਅਸੀਂ ਬੋਲਦੇ ਨਾ ਵਾਹ ਵਾਹ, ਬੋਲਣ ਦੇ ਨਾਲ ਜਿਹੜੀ ਸਾਡੀ ਨਾਭੀ ਆ, ਆ ਧੁੰਨੀ ਜਿੱਥੇ, ਇਹਦੇ ਨੀਚੇ ਜਠਰ ਅਗਨ ਹੁੰਦੀ ਆ ਆਪਣੇ ਸਾਰਿਆਂ ਦੀ, ਬ੍ਰਹਮ ਅਗਨ ਕਹਿੰਦੇ ਉਹਨੂੰ। ਇਹ ਜਿਹੜੀ ਬ੍ਰਹਮ ਅਗਨ ਹੁੰਦੀ ਆ, ਇਹਦੇ ਆਧਾਰ ਤੇ ਹੀ ਸਾਡਾ ਸਰੀਰ ਚੱਲਦਾ। ਜੋ ਅਸੀਂ ਖਾਂਦੇ ਪੀਂਦੇ ਆ, ਜੋ ਅਸੀਂ ਰੋਟੀ ਪ੍ਰਸ਼ਾਦਾ ਛਕਦੇ ਆ, ਜੋ ਵੀ ਅਸੀਂ ਪੀਂਦੇ ਆ, ਸਾਰਾ ਇਹ ਅਗਨ ਦੇ ਸਹਾਰੇ ਪਚਦਾ। ਇਹ ਨਾਭ ਦੇ ਨੀਚੇ ਹੁੰਦੀ ਆ। ਨਾਭ ਕਮਲ ਮੈਂ ਬੇਦੀ ਰਚ ਲੈ ਬ੍ਰਹਮ ਗਿਆਨ ਉਚਾਰਾ, ਇਹ ਥੱਲੇ ਹੁੰਦੀ ਆ। ਜਦੋਂ ਅਸੀਂ ਬੋਲਦੇ ਆ ਨਾ ਵਾਹ ਵਾਹ ਗੁਰੂ ਵਾਹ ਗੁਰੂ ਵਾਹ, ਬੋਲਣ ਦੇ ਨਾਲ ਹਲਕਾ ਜਿਹਾ ਨਾਭੀ ਆਪਣੇ ਆਪ ਪਿੱਛੇ ਨੂੰ ਹਟਦੀ ਆ। ਵਾਹੇ ਬੋਲਾਂਗੇ ਨਹੀਂ ਹਟੂਗੀ। ਜਦੋਂ ਬੋਲਾਂਗੇ ਨਾ ਵਾਹ, ਸਹਿ ਸੁਭਾਅ ਨਾਭੀ ਥੋੜਾ ਜਿਹਾ ਪਿੱਛੇ ਹਟਦੀ ਆ। ਜਦੋਂ ਨਾਭੀ ਪਿੱਛੇ ਹਟਦੀ ਆ, ਨਾਭੀ ਪਿੱਛੇ ਹਟਣ ਦੇ ਨਾਲ ਜਿਹੜੀ ਥੱਲੇ ਬ੍ਰਹਮ ਅਗਨ ਹੈ ਉਹ ਥੋੜੀ ਜਿਹੀ ਵੱਧ ਪ੍ਰਗਟ ਹੋ ਜਾਂਦੀ ਆ। ਜਦੋਂ ਵੱਧ ਪ੍ਰਗਟ ਹੁੰਦੀ ਆ, ਉਹਦੇ ਨਾਲ ਫਿਰ ਸਾਡੇ ਵਿਚਾਰ ਖਤਮ ਹੁੰਦੇ ਆ। ਅਸੀਂ ਸਿਮਰਨ ਕਰਕੇ ਆਪਦੇ ਵਿਚਾਰ ਖਤਮ ਕਰਨੇ ਆ। ਤੇ ਜੇ ਬ੍ਰਹਮ ਅਗਨ ਨਾ ਪ੍ਰਗਟ ਹੋਵੇ, ਮਹਾਰਾਜ ਕਹਿੰਦੇ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪ੍ਰਜਾਲੀ ਏਕੇ ਚੋਟ ਸਦਾਇਆ। ਜੇ ਬ੍ਰਹਮ ਅਗਨ ਨਾ ਪ੍ਰਗਟ ਹੋਵੇ ਤੇ ਸਾਡੇ ਵਿਚਾਰ ਨਹੀਂ ਖਤਮ ਹੁੰਦੇ। ਜੇ ਆਪਾਂ ਸਿੱਧਾ ਬੋਲੀ ਜਾਵਾਂਗੇ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਉਹਦੇ ਫੁਰਨੇ ਵੀ ਚੱਲੀ ਜਾਂਦੇ, ਨਾਲ ਜਾਪ ਵੀ ਚੱਲੀ ਜਾਂਦਾ, ਫਿਰ ਫਾਇਦਾ ਕੀ ਹੈ ਜੇ ਫੁਰਨਿਆਂ ਤੋਂ ਮਨ ਰਹਿਤ ਨਹੀਂ ਹੋਇਆ। ਮਨ ਨੂੰ ਆਪਾਂ ਵਿਚਾਰਾਂ ਤੋਂ ਰਹਿਤ ਕਰਨਾ। ਵਿਚਾਰ ਮਾਰੇ ਤਰੇ ਤਾਰੇ ਉਲਟ ਜੋੜ ਨਾ ਆਵੇ। ਜਿਹੜੀ ਗੱਲ ਆਪਾਂ ਕੀਤੀ ਵੀ ਮਨ ਤਾਂ ਕਿਲੇ ਵਿੱਚ ਬੰਦੀ ਬਣਿਆ ਹੋਇਆ, ਫੁਰਨੇ ਉਹਨੂੰ ਰੁਕਣ ਨਹੀਂ ਦਿੰਦੇ। ਤੇ ਜੇ ਸਿਮਰਨ ਕਰਕੇ ਵੀ ਫੁਰਨੇ ਨਾ ਰੁਕੇ ਤੇ ਫਿਰ ਮਨ ਨੂੰ ਬੰਦੀ ਵਿੱਚੋਂ ਕੱਢੂਗਾ ਕੌਣ? ਇਸ ਕਰਕੇ ਗੁਰਮੁਖਾਂ ਨੇ ਜਿਨ੍ਹਾਂ ਨੇ ਪ੍ਰੈਕਟੀਕਲ ਕੀਤਾ, ਗੁਰਬਾਣੀ ਗੁਰੂ ਦੇ ਵਿੱਚ 1430 ਅੰਗਾਂ ਦੇ ਵਿੱਚ ਜਿਹੜੇ ਭਗਤਾਂ ਨੇ, ਸੰਤਾਂ ਨੇ, ਸਹਿਬਾਨਾਂ ਨੇ, ਸਤਿਗੁਰ ਜੀ ਨੇ ਜਿਵੇਂ ਮਲਾਪ ਕੀਤਾ, ਉਹਨਾਂ ਨੇ ਸਾਰਾ ਤਰੀਕਾ ਜੁਗਤ ਵੀ ਦੱਸਿਆ ਵੀ ਜੇ ਇਸ ਤਰ੍ਹਾਂ ਜਪੋਗੇ ਫਿਰ ਮਨ ਠਹਿਰੇਗਾ, ਫਿਰ ਮਨ ਮਲਾਪ ਕਰੇਗਾ। ਜੇ ਮਨ ਤੁਹਾਡਾ ਵਿਚਾਰਿਆਂ 'ਚ ਠਹਿਰਿਆ ਹੀ ਨਹੀਂਗਾ ਤੇ ਮਲਾਪ ਕਿਵੇਂ ਹੋਣਾ?
ਆਪਾਂ ਤਾਂ ਸੁਰਤੀ ਨੂੰ ਐਸੇ ਟਿਕਾਓ ਦੇ ਵਿੱਚ ਲੈ ਜਾਣਾ ਹੈ। ਮਹਾਰਾਜ ਕਹਿੰਦੇ ਸੁੰਨ ਸਮਾਧ ਅਨਹਤ ਤਹਿ ਨਾਦ ਕਹਿਣ ਨਾ ਜਾਈ ਅਚਰਜ ਵਿਸਮਾਦ। ਆਪਾਂ ਤਾਂ ਐਸੀ ਸਮਾਧੀ ਵਿੱਚ ਲੈ ਜਾਣਾ ਜਿੱਥੇ ਜਾ ਕੇ ਆਪਾਂ ਇਹ ਸਰੀਰ ਨੂੰ ਵੀ ਭੁੱਲ ਜਾਈਏ। ਤੇ ਉਧਰੋਂ ਫੁਰਨੇ ਚੱਲਦੇ ਰਹਿੰਦੇ ਆ ਤੇ ਫਿਰ ਨਾਮ ਤਾਂ ਜਪਿਆ ਨਹੀਂ ਜਾਂਦਾ 5 ਮਿੰਟ ਵੀ। ਫੁਰਨੇ ਰੁਕਣਗੇ, ਨਾਮ ਜਪਿਆ ਜਾਊ ਤੇ ਫੇਰ ਹੀ ਧਿਆਨ 'ਚ ਬੈਠਾਂਗੇ ਤੇ ਫੇਰ ਹੀ ਅੰਦਰੋਂ ਕੋਈ ਸੁਣਨਾ ਕੋਈ ਦਿਖਣਾ। ਤਾਂ ਹੀ ਸਾਨੂੰ ਸਾਰੀ ਸਾਰੀ ਉਮਰ ਹੋ ਗਈ ਮਾਲਾ ਫੇਰਦਿਆਂ, ਜਾਪ ਕਰਦਿਆਂ, ਬਾਣੀ ਪੜ੍ਹਦਿਆਂ ਸਾਡੇ ਵਿਚਾਰ ਨਹੀਂ ਰੁਕਦੇ। ਇਸ ਕਰਕੇ ਮਿਲਾਪ ਨਹੀਂ ਹੋਇਆ। ਵਿੱਚੇ ਫੁਰਨੇ ਚੱਲੀ ਜਾਂਦੇ ਆ, ਵਿੱਚੇ ਜਾਪ ਚੱਲੀ ਜਾਂਦਾ। ਤੇ ਇਹ ਸਾਰੀ ਜਿਹੜੀ ਆਪਾਂ ਬਚਨ ਕਰਦੇ ਆ, ਇਹ ਤੁਸੀਂ ਆਪ ਗੁਰਬਾਣੀ ਗੁਰੂ ਨੂੰ ਖੋਜੋਗੇ ਫਿਰ ਪਤਾ ਲੱਗੇਗਾ ਵੀ ਇਹ ਜੋ ਵਿਚਾਰ ਕਰਦਾ ਗੁਰਸਿੱਖ ਇਹ ਠੀਕ ਆ। ਮਹਾਰਾਜ ਕਹਿੰਦੇ ਪਾਪੜਿਆਂ ਪਛਾੜ ਬਾਣ ਸਚਾਵਾਂ ਸੰਨ ਕੈ ਗੁਰ ਮੰਤਰੜਾ ਚਤਾਰ ਨਾਨਕ ਦੁੱਖ ਨਾ ਥੀਵਈ। ਕਹਿੰਦੇ ਜਿਵੇਂ ਮੈਦਾਨੇ ਜੰਗ ਦੇ ਵਿੱਚ ਅੱਗੋਂ ਫਿਰ ਦੁਸ਼ਮਣ ਚੜ੍ਹ ਕੇ ਆਉਂਦਾ ਤੇ ਸੱਚ ਬਾਣ ਖਿੱਚ ਖਿੱਚ ਕੇ ਮਾਰੀਦੇ ਆ ਨਾ ਤੇਜ਼ੀ ਦੇ ਨਾਲ। ਜਦੋਂ ਦੁਸ਼ਮਣ ਚੜ੍ਹ ਕੇ ਆ ਜਾਵੇ ਤੇਜ਼ੀ ਦੇ ਨਾਲ ਬੰਨ ਕੇ ਬਾਣ ਖਿੱਚ ਖਿੱਚ ਕੇ ਮਾਰੀਦੇ ਆ। ਇਸੇ ਤਰ੍ਹਾਂ ਫਿਰ ਜਦੋਂ ਸਿਮਰਨ ਕਰੀਏ ਪਾਪ ਸਾਹਮਣੇ ਆਉਂਦੇ ਆ, ਵਿਚਾਰ ਸਾਹਮਣੇ ਆਉਂਦੇ ਆ, ਇਹ ਸੱਚੇ ਬਾਣ ਖਿੱਚ ਖਿੱਚ ਕੇ ਮਾਰਨੇ ਆ। ਪਾਪੜਿਆਂ ਪਛਾੜ ਬਾਣ ਸਚਾਵਾਂ ਸੰਨ ਕੈ, ਖਿੱਚ ਕੇ ਮਾਰੋ। ਵਾਹਿਗੁਰੂ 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 ਵਾਹਿਗੁਰੂ। ਇਹ ਤਾਂ ਜਾਪ ਆ। ਇਹ ਕੋਈ ਇਹ ਥੋੜੀ ਨਾ ਵੀ ਇਹ ਡੇਰੇ ਵਾਲੇ ਹੀ ਫਿਰਦੇ ਆ ਵੀ ਇਹ ਆਪ ਦਾ ਵੱਖਰਾ ਇਹਨਾਂ ਪੰਥ ਚਲਾਇਆ ਹੋਇਆ। ਨਾ ਨਾ, ਗੁਰਬਾਣੀ ਦੀ ਐਕੂਰੇਸੀ ਹੈ। ਜੋ ਮੈਂ ਤੁਹਾਨੂੰ ਬਚਨ ਕਰਦਾ ਉਹਦੀ ਨਾਲ ਮੈਂ ਪੰਕਤੀ ਵੀ ਦੱਸ ਰਿਹਾ ਤੁਹਾਨੂੰ ਵੀ ਪਾਤਸ਼ਾਹ ਨੇ ਆਹ ਬਚਨ ਕਿਹਾ ਤਾਂ ਮੈਂ ਇਹ ਕਰਦਾ ਪਿਆ। ਇਹ ਕੋਈ ਇਹ ਨਹੀਂ ਪਹਿਲੋਂ ਆਪਾਂ ਉਹੀ ਜਪੀ ਗਏ ਵੀ ਬਾਬਿਆਂ ਨੇ ਕਹਿਤਾ ਸਤਨਾਮ ਵਾਹਿਗੁਰੂ ਜਪ ਲਓ, ਜਪ ਲਓ ਵੀ ਜਪ ਲਓ, ਸਾਰੇ ਜਪ ਲਓ, ਜਪੀ ਗਏ। ਇੰਨੀ ਇੰਨੀ ਸਾਲ ਜਪਿਆ ਹੀ ਆ। ਨਾਮ ਜਪਣ ਦੇ ਤਰੀਕੇ ਜਦੋਂ ਆ ਜਾਂਦੇ ਆ, ਮਹਾਰਾਜ ਕਹਿੰਦੇ ਆ ਜੋਰ ਨਾ ਜੁਗਤੀ ਛੁਟੈ ਸੰਸਾਰ। ਜ਼ੋਰ ਨਾਲ ਨਹੀਂ, ਜੁਗਤ ਦੇ ਨਾਲ ਜਦੋਂ ਤੁਸੀਂ ਤਰੀਕੇ ਨਾਲ ਨਾਮ ਜਪੋਗੇ ਨਾ, ਸੁਣੀਐ ਲਾਗੈ ਸਹਿਜ ਧਿਆਨ, ਫਿਰ ਸਹਿਜ ਦੇ ਵਿੱਚ ਧਿਆਨ ਲੱਗੂਗਾ। ਸੋ ਸਭ ਤੋਂ ਪਹਿਲੜਾ ਜਿਹੜਾ ਜਾਪ ਆ, ਅੱਜ ਗੁਰਮੁਖ ਨਵੇਂ ਵੀ ਬੈਠੇ ਜਿਨ੍ਹਾਂ ਨੇ ਨਹੀਂ ਕੀਤਾ ਹਜੇ, ਸਵਾਸ ਗਰਾਸ ਕਰਨਾ ਉੱਚੀ ਆਵਾਜ਼ ਦੇ ਵਿੱਚ। ਜਾਪ ਜਪਣ ਦੀਆਂ ਤਿੰਨ ਅਵਸਥਾਵਾਂ, ਬੈਖਰੀ, ਮਧਮਾ, ਪਸੰਤੀ। ਪਹਿਲੋਂ ਉੱਚੀ ਆਵਾਜ਼ ਨੂੰ ਕਹਤਾ ਬੈਖਰੀ, ਫਿਰ ਜਦੋਂ ਮਨ 'ਚ ਥੋੜਾ ਜਿਹਾ ਟਿਕਾਓ ਆਉਂਦਾ ਫਿਰ ਆ ਗਿਆ ਮਧਮਾ, ਥੋੜਾ ਜਿਹਾ ਆਵਾਜ਼ ਨੂੰ ਘੱਟ ਕਰ ਲਿਆ, ਲੰਬਾ ਕਰ ਲਿਆ। ਫਿਰ ਜਦੋਂ ਪੂਰਾ ਟਿਕਾਓ ਆ ਗਿਆ ਫਿਰ ਥੋੜਾ ਥੋੜਾ ਲੰਬਾ, ਵਾਹਿਗੁਰੂ ਵਾਹਿਗੁਰੂ। ਇਹ ਪਸੰਤੀ ਜਾਪ ਆ। ਉਸ ਤੋਂ ਉਪਰੰਤ ਇੰਨੀ ਸਹਿਜ ਬਣ ਜਾਣੀ ਚਾਹੀਦੀ ਆ ਕਿ ਸਾਡੇ ਜਾਪ ਕਰਦਿਆਂ ਕਰਦਿਆਂ ਇਹ ਹੋਠ ਵੀ ਨਾ ਹਿੱਲਣ, ਇਹ ਸਰੀਰ ਨੂੰ ਇੰਨੀ ਖੁਮਾਰੀ ਚੜ ਜਾਵੇ ਪਤਾ ਵੀ ਨਾ ਲੱਗੇ, ਪੂਰਨ ਖੁਮਾਰੀ।
ਸਿਮਰਨ ਇੰਨੀ ਸਹਿਜ ਦੇ ਵਿੱਚ ਚਲਿਆ ਜਾਵੇ ਵੀ ਸਾਡਾ ਦਿਲ ਨਾ ਕਰੇ ਕਿ ਮੁਖ ਵੀ ਹਿੱਲੇ। ਔਰ ਅੰਤਰਗਤ ਫਿਰ ਸਵਾਸਾਂ ਦੇ ਨਾਲ ਕਰਨਾ, ਜਦੋਂ ਸਵਾਸ ਅੰਦਰ ਜਾਏ ਵਾਹ, ਬਾਹਰ ਆਵੇ ਗੁਰੂ, ਮਹਿਸੂਸ ਕਰਨਾ ਉੱਥੇ ਸਿਰਫ ਸੁਰਤ ਨਾਲ। ਫਿਰ ਇੰਨੀ ਸਹਿਜ ਬਣ ਜਾਏਗੀ ਕਿ ਸਵਾਸਾਂ ਵਾਲਾ ਜਾਪ ਵੀ ਬੰਦ, ਉਸ ਤੋਂ ਅੱਗੇ ਫਿਰ ਜਾਪ ਨਹੀਂ ਚੱਲਣਾ ਚਾਹੀਦਾ। ਕਈ ਗੁਰਮੁਖ ਫਿਰ ਉੱਥੇ ਕਹਿੰਦੇ ਸਾਡੇ ਵਾਈਬ੍ਰੇਸ਼ਨ ਹੋਣ ਲੱਗ ਜਾਂਦੀ ਆ ਉੱਥੇ ਜੀ, ਸੁਰਤੀ ਚ ਇੰਨਾ ਤੇਜ਼ ਜਾਪ ਚੱਲ ਪੈਂਦਾ, ਫਿਰ ਵਾਈਬ੍ਰੇਸ਼ਨ ਹੁੰਦੀ ਆ, ਮੱਥਾ ਫੜਕਣ ਲੱਗ ਜਾਂਦਾ, ਕਿਸੇ ਦੀ ਨਾਭੀ ਫੜਕਣ ਲੱਗ ਜਾਂਦੀ, ਕਿਸੇ ਦੀ ਪਿੱਠ ਚੋਂ ਸੇਕ ਨਿਕਲਦਾ। ਉਹ ਨਹੀਂ ਕਰਨਾ। ਜਦੋਂ ਬਿਲਕੁਲ ਮਨ ਸਹਿਜ ਦੇ ਵਿੱਚ ਚਲਿਆ ਗਿਆ, ਸੁਰਤ ਦੇ ਵਿੱਚ ਆਪਾਂ ਸਵਾਸਾਂ ਦੇ ਨਾਲ ਜਾਪ ਕਰ ਲਿਆ, ਕਰਦਿਆਂ ਕਰਦਿਆਂ ਪੂਰਾ ਹੋ ਗਿਆ, ਮੁਖ ਉੱਪਰ ਨੇਤਰ ਬੰਦ ਆ, ਸਾਹਮਣੇ ਹਨੇਰਾ ਖਾਲੀ ਸੋਨਿਆ, ਸੁੰਨ ਵਿੱਚ ਧਿਆਨ ਧਰ ਕੇ ਬਹਿ ਜਾਣਾ। ਹੋਰ ਕਿਤੇ ਇੱਥੇ ਮੱਥੇ ਤੇ ਕਿਤੇ ਹੋਰ ਨਹੀਂ ਧਿਆਨ ਲਾਉਣਾ। ਮਹਾਰਾਜ ਕਹਿੰਦੇ ਆ ਸੁੰਨ ਸਮਾਧ ਅਨਹਤੈ ਨਾਦ ਕਹਿਣ ਨਾ ਜਾਈ ਅਚਰਜ ਵਿਸਮਾਦ। ਬਸ ਜਦੋਂ ਵਿਚਾਰ ਸਹਿਜ ਦੇ ਵਿੱਚ ਚਲਿਆ ਗਿਆ ਮਨ, ਫਿਰ ਸੁੰਨ ਵਿੱਚ ਬਹਿ ਜਾਓ, ਵਿਚਾਰਾਂ ਤੋਂ ਰਹਿਤ ਅਵਸਥਾ ਵਿੱਚ ਬਹਿ ਜਾਓ। ਉੱਥੋਂ ਫਿਰ ਸਾਨੂੰ ਆ ਸਾਡੇ ਅੰਦਰਲੇ ਪਾਸੇ ਨਾ, ਕੰਨਾਂ ਦੇ ਪਰਦਿਆਂ ਦੇ ਅੰਦਰਲੇ ਪਾਸੇ ਅਨਹਦ ਬਾਣੀ ਦੇ ਸ਼ਬਦ ਆਵਾਜ਼ਾਂ, ਉੱਥੇ ਫਿਰ ਅਨਹਦ ਬਾਣੀ ਦਾ ਆਗਾਜ਼ ਹੁੰਦਾ ਹੈ। ਉੱਥੇ ਧੁਨਕਾਰਾਂ ਦੀ ਆਵਾਜ਼ ਪੈਂਦੀ ਹੈ, ਧੁਨਾਤਮਕ ਆਵਾਜ਼ਾਂ, ਜਿਵੇਂ ਘੁੰਗਰੂ ਚੱਲਦਾ, ਛੈਣੇ ਵੱਜਦੇ ਆ, ਢੋਲਕੀ ਵੱਜਦੀ ਆ, ਚਿੜੀਆਂ ਚਹਿਕਦੀਆਂ, ਬਿੰਡਿਆਂ ਦੀ ਆਵਾਜ਼ ਆਉਂਦੀ ਆ। ਇਸ ਤਰ੍ਹਾਂ ਬੜੀਆਂ ਬਰੀਕ ਬਰੀਕ ਆਵਾਜ਼ਾਂ ਇੱਥੋਂ ਸੁਣਾਈ ਦੇਣਗੀਆਂ ਅੰਦਰੋਂ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਉਹ ਨਾਮ ਜਦੋਂ ਮਨ 'ਚ ਵਸੂਗਾ, ਤਰ੍ਹਾਂ ਤਰ੍ਹਾਂ ਦੇ ਆਵਾਜ਼ਾਂ ਸਾਡੇ ਅੰਦਰ ਚੱਲਣਗੇ। ਉਹਨੂੰ ਫਿਰ ਕਿਹਾ ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਉਹ ਅਨਹਦ ਬਾਣੀ ਆਪਣੇ ਅੰਦਰ ਜਦੋਂ ਪ੍ਰਗਟ ਹੋਊਗੀ ਨਾ, ਉੱਥੋਂ ਫਿਰ ਸਾਡੀ ਅਵਸਥਾ ਸ਼ੁਰੂ ਹੋਣੀ ਆ। ਉਹ ਗੁਰੂ ਨਾਨਕ ਦੇ ਘਰ ਦਾ ਖਜ਼ਾਨਾ ਜਿਹਨੂੰ ਪ੍ਰਾਪਤ ਕਰਨਾ ਆਪਾਂ ਇੰਨੇ ਸਾਲ ਹੋ ਗਏ ਆਪਾਂ ਪ੍ਰਾਪਤ ਨਹੀਂ ਕਰ ਸਕੇ, ਉਹਨੂੰ ਫਿਰ ਮਹਾਰਾਜ ਕਹਿੰਦੇ ਨੇ ਵੀ ਹੁਣ ਸੋਹਿਲਾ ਸ਼ੁਰੂ ਹੋਇਆ। ਆਂਹਦੇ ਨਾ ਵੀ ਇਹਦਾ ਸੋਹਿਲਾ ਪੜ੍ਹਿਆ ਗਿਆ ਬਸ। ਸਾਡਾ ਸੋਹਿਲਾ ਨਹੀਂ ਪੜ੍ਹਿਆ ਜਾਂਦਾ, ਚਾਹੇ 100-100 ਸਾਲ ਉਮਰ ਭੋਗ ਕੇ ਚਲੇ ਜਾਈਏ, ਉਹ ਸਰੀਰ ਦਾ ਸੋਹਿਲਾ ਪੜ੍ਹੀਂਦਾ ਹੈ। ਮਨ ਦਾ ਸੋਹਿਲਾ ਤਾਂ ਉਦੋਂ ਪੜ੍ਹਿਆ ਜਾਂਦਾ ਹੈ, ਇਹ ਸੋਹਿਲਾ ਸਭ ਦੋ ਸੁਹਾਵਾ, ਇਹ ਸੋਹਿਲਾ ਸਭ ਦੋ ਸੁਹਾਵਾ, ਸਭ ਦੋ ਸੁਹਾਵਾ, ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹ ਤਿਨ ਕੇ ਮਨ ਵਸਿਆ ਜਿਨ ਧੁਰੋਂ ਲਿਖਿਆ ਆਇਆ। ਇਹ ਜਦੋਂ ਫਿਰ ਸ਼ਬਦ ਦਾ ਅਭਿਆਸ ਕਰਕੇ ਆਪਾਂ ਬਿਲਕੁਲ ਖੁਮਾਰੀ ਦੇ ਵਿੱਚ ਜਾਵਾਂਗੇ, ਫਿਰ ਅੰਦਰੋਂ ਸੋਹਿਲਾ ਚੱਲਦਾ ਹੈ। ਉਹ ਕਿਹੜਾ ਸੋਹਿਲਾ ਹੈ? ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਿਲਾ। ਸੁੰਨ ਦੇ ਘਰ ਦੇ ਵਿੱਚ ਜਿਹੜੇ ਸ਼ਬਦ ਵੱਜਦੇ ਨੇ ਨਾ, ਉਹਨਾਂ ਨੂੰ ਕਹਿੰਦੇ ਨੇ ਲੈ ਵੀ ਹੁਣ ਸੋਹਿਲਾ ਪੜ੍ਹਿਆ ਗਿਆ, ਤੂੰ ਖਤਮ ਹੋ ਗਿਆ।
ਜਿੰਦੀ ਸੁਰਤੀ ਅਨਹਦ ਬਾਣੀ ਦੇ ਨਾਲ ਜੁੜ ਗਈ, ਵਿਚਾਰਾਂ ਤੋਂ ਰਹਿਤ ਹੋ ਗਿਆ ਤੇ ਉਥੇ ਮੁਖ ਵਿੱਚ ਮਿਠਾਸ ਆਉਣ ਲੱਗ ਗਈ, ਉਹਨੂੰ ਕਹਿੰਦੇ ਵੀ ਇਹ ਪ੍ਰਵਾਨ ਹੋ ਗਿਆ, ਇਹਦਾ ਸੋਹਿਲਾ ਪੜਿਆ ਗਿਆ ਬਾਈ। ਇਹ ਜੀਉ ਬਹੁਤੇ ਜਨਮ ਭਰਮਿਆ ਤਾਂ ਸਤਿਗੁਰ ਸ਼ਬਦ ਸੁਣਾਇਆ, ਸ਼ਬਦ ਸੁਣਾਤਾ ਇਹਨੂੰ ਸਤਿਗੁਰ ਨੇ। ਉਹਨੂੰ ਕਹਿੰਦੇ ਲਓ ਵੀ ਗੁਰਮੁਖੋ ਵਧਾਈ ਹੋਵੇ, ਤੁਸੀਂ ਵੱਡੇ ਭਾਗਾਂ ਵਾਲੇ ਬਣ ਗਏ, ਤੁਹਾਨੂੰ ਅਨਹਦ ਸ਼ਬਦ ਚੱਲਣ ਲੱਗ ਗਿਆ। ਅਨਹਦ ਸੁਣੋ ਵਡਭਾਗੀਓ, ਵੱਡੇ ਭਾਗਾਂ ਵਾਲਿਓ ਵੀ ਤੁਹਾਡੇ ਅੰਦਰ ਅਨਹਦ ਚੱਲ ਪਿਆ, ਸਗਲ ਮਨੋਰਥ ਪੂਰੇ। ਹੁਣ ਇਹਨੂੰ ਲਗਾਤਾਰ ਸੁਣੀ ਜਾਓਗੇ, ਤੁਹਾਡਾ ਸਾਰਾ ਮਨੋਰਥ ਪੂਰਾ ਹੋ ਜਾਏਗਾ। ਜਿਹੜਾ ਜਨਮ ਮਰਨ ਦਾ ਰੋਗ ਲੱਗਿਆ ਸੀ, ਹਉਮੈ ਦਾ ਰੋਗ ਲੱਗਿਆ ਸੀ, ਇਹ ਸਾਰੇ ਰੋਗ ਹੁਣ ਤੁਹਾਡੇ ਖਤਮ ਹੋ ਸਕਦੇ ਆ ਜੇ ਤੁਸੀਂ ਲਗਾਤਾਰ ਇਸ ਅਨਹਦ ਨੂੰ ਸੁਣਦੇ ਰਹੋਗੇ। ਅਨਹਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਸੂਰੇ। ਇਸੇ ਅਨਹਦ ਦੇ ਰਾਹੀਂ ਹੁਣ ਤੁਹਾਨੂੰ ਇਹ ਗੁਰੂ ਦੀ ਸਾਖੀ ਤੁਹਾਡੇ ਅੰਦਰ ਪ੍ਰਗਟ ਹੋ ਗਈ ਆ। ਅਨਹਦ ਬਾਣੀ ਨੂੰ ਗੁਰ ਸਾਖੀ ਵੀ ਕਿਹਾ ਗਿਆ, ਤੇ ਜਿਹੜਾ ਇਸ ਸਾਖੀ ਨੂੰ, ਜਿਹੜਾ ਇਸ ਕਥਾ ਨੂੰ ਸੁਣਦਾ ਜਾਏਗਾ, ਗੁਰ ਸਾਖੀ ਜੋਤ ਪ੍ਰਗਟ ਹੋ ਜਾਂਦੀ, ਜੋਤ ਵੀ ਪ੍ਰਗਟ ਹੋ ਜਾਏਗੀ। ਕਿਉਂਕਿ ਮਹਾਰਾਜ ਨੇ ਕਿਹਾ ਹਰੀ ਵੀ ਕਥਾ ਕਰਦਾ ਪਿਆ, ਤੁਹਾਡੇ ਸਰੀਰ ਵਿੱਚ ਕਰਦਾ, ਪਰ ਉਹ ਅੱਖਰਾਂ ਵਿੱਚ, ਭਾਸ਼ਾ ਵਿੱਚ ਕਥਾ ਨਹੀਂ ਕਰਦਾ। ਹਰ ਕੀ ਕਥਾ ਅਨਾਹਦ ਬਾਣੀ, ਹੰਸ ਹੋਏ ਹੀਰਾ ਲੈ ਪਛਾਣੀ। ਹੰਸ ਬਣ ਕੇ ਵੇਖੋ, ਭਾਵ ਮਨ ਨੂੰ ਇੰਨੀ ਸਹਿਜ ਚ ਲੈ ਜਾਓ, ਮੈਲ ਤੋਂ ਰਹਿਤ ਕਰ ਦਿਓ, ਅੰਦਰ ਅਨਹਦ ਬਾਣੀ ਦੀ ਕੀ ਕਥਾ ਕਰ ਰਿਹਾ ਮਾਲਕ ਤੁਹਾਡੇ। ਬਹੁਤ ਜ਼ਿਆਦਾ ਸ਼ਬਦ ਚੱਲਦੇ ਸਾਡੇ ਅੰਦਰ, ਪਰ ਸੁਰਤੀ ਦੇ ਰਾਹੀਂ ਕਦੇ ਟੁੱਬੀ ਨਹੀਂ ਮਾਰੀ। ਜਿਨ੍ਹਾਂ ਨੇ ਮਾਰੀ ਉਹਨਾਂ ਨੇ ਕਿਹਾ ਮਨ ਮੰਦਰ ਤਨ ਵੇਸ ਕਲੰਦਰ ਘਾਟੀ ਤੀਰਥ ਨਾਵਾਂ। ਇਹ ਸ਼ਬਦ ਮੇਰੇ ਪ੍ਰਾਣ ਵਸਤੈ ਬਹੁੜ ਜਨਮ ਨਾਵਾਂ। ਇਸ ਅਗੰਮੀ ਸ਼ਬਦ ਦਾ ਭੇਤ ਨਹੀਂ ਦਿੱਤਾ ਸਾਨੂੰ ਅੱਜ ਕਿਸੇ ਨੇ ਨਹੀਂ ਦਿੱਤਾ ਅਜੇ ਤੱਕ। ਹੁਣ ਗੁਰਬਾਣੀ ਗੁਰੂ ਦੇ ਵਿੱਚ ਭੇਤ ਸੀਗਾ। ਮਹਾਰਾਜ ਕਹਿੰਦੇ ਆ ਪੂਰਬ ਜਨਮ ਹਮ ਤੁਮਰੇ ਸੇਵਕ ਅਬ ਤੋਂ ਮਿਟਿਆ ਨਾ ਜਾਈ। ਤੇਰੀ ਪਤਾ ਨਹੀਂ ਕਹਿੰਦੇ ਕਿੰਨੇ ਕਿੰਨੇ ਜਨਮਾਂ ਤੋਂ ਭਗਤੀ ਕਰਦੇ ਆ ਰਹੇ ਆ, ਹਜੇ ਤੱਕ ਆਪਾ ਹੀ ਨਹੀਂ ਖਤਮ ਹੋਇਆ ਸਾਡਾ। ਤੇ ਕਿਤੇ ਸਾਧੂਆਂ ਦਾ ਸੰਗ ਹੋਇਆ, ਗੁਰਬਾਣੀ ਦੀ ਸਮਝ ਆਈ ਆ, ਤੇਰੇ ਦੁਆਰੇ ਧੁਨ ਸਹਿਜ ਕੀ ਮਾਥੇ ਮੇਰੇ ਲਗਾਈ। ਸਹਿਜ ਧੁਨ ਦੀ ਸਮਝ ਆਈ, ਹੁਣ ਉਹਦੀ ਕਮਾਈ ਕਰਾਂਗੇ ਕਿ ਦੁਬਿਧਾ ਕਰਾਂਗੇ ਅਸੀਂ? ਕਿਲੇ ਦੇ ਵਿੱਚੋਂ ਸਾਨੂੰ ਮਹਾਰਾਜ ਨੇ ਕਿਰਪਾ ਕੀਤੀ, ਕਿਲੇ ਦੇ ਵਿੱਚੋਂ ਆਪਾਂ ਨੂੰ ਮੁਕਤ ਕਰਾ ਦਿੱਤਾ ਗੁਰਬਾਣੀ ਦਾ ਭੇਤ ਦੇ ਕੇ ਵੀ ਆ ਜਾਓ, ਤੁਹਾਡੇ ਸਾਰੇ ਵਿਚਾਰ ਖਤਮ ਹੋ ਜਾਣਗੇ, ਤੁਸੀਂ ਇਹ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਆ ਚੌਥੇ ਪਦ ਦੀ ਭਗਤੀ ਕਰਨੀ ਸ਼ੁਰੂ।